ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਅੱਗੇ ਪਹੁੰਚ ਚੁੱਕੇ ਆ। ਚਲੋ ਤੁਹਾਨੂੰ ਪਤਾ ਆਪਣੇ ਚੈਨਲ ਤੇ ਫੌਜੀ ਬਹੁਤ ਹੋ ਗਏ ਆ, ਇਹ ਗੋਸਰਾਂ ਵਾਲੇ ਫੌਜੀ ਆ। ਹੈ ਤੁਹਾਨੂੰ ਪਤਾ ਕਈ ਫੋਨ ਫੌਜੀ ਦਾ ਬੋਲਦੇ ਬੋਲਦਾ ਫਿਰ ਇਹ ਬਾਈ ਪਤਾ ਨਹੀਂ ਕਾਹਤੋਂ ਥੋੜਾ ਸਲੋ ਬੋਲਦੇ ਆ, ਪਤਾ ਨਹੀਂ ਕੀ ਚੱਕਰ ਆ।
ਇਹ
ਇਹ ਹੁਣ ਫੌਜੀ ਸਾਹਿਬ ਨੂੰ ਪਤਾ ਹੋਊ। ਐ ਫੌਜੀ ਸਾਹਿਬ ਦੱਸੋ ਦੱਸੋ।
ਚਲੋ ਇਹ ਵੀ ਗੱਲ- ਇਹ ਵੀ ਦੱਸ ਦਿੰਦੇ ਅੱਜ ਜੀ। ਅਹ ਸਭ ਤੋਂ ਪਹਿਲਾਂ ਤਾਂ ਬਾਈ ਜੀ ਸਾਰੀ ਸੰਗਤ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਵੀਰ ਜੀ ਵਧੀਆ ਵਧੀਆ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸਾਥ ਸੰਗਤ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ ਸੰਦੀਪ ਵੀਰ, ਕਿਉਂਕਿ ਇਹੋ ਹੀ ਚੜਾਉਣ ਵਾਲੇ ਆ, ਇਹੋ ਹੀ ਲਾਹੁਣ ਵਾਲੇ ਆ।
ਬਿਲਕੁਲ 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 ਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ, ਫਤਿਹ ਪ੍ਰਵਾਨ ਕਰਿਓ। ਬਾਕੀ ਬੋਲਣ ਦਾ ਮਕਸਦ ਇਹ ਹੁੰਦਾ ਬਾਬਾ ਜੀ, ਜਿੱਦਾਂ ਸੱਚਾਈ ਤੱਕ ਤਾਂ ਮੈਂ ਸਹੀ ਬੋਲਦਾ, ਜਿੱਥੋਂ ਲੱਗਦਾ ਨਾ ਕਿ ਯਾਰ ਇੱਥੋਂ ਕਿ ਜੇ ਝੂਠ ਹੈ ਉੱਥੋਂ ਕਿ ਜੋ ਮਨ ਡੋਲਣ ਲੱਗ ਜਾਂਦਾ, ਨਹੀਂ ਬੋਲਿਆ ਜਾਂਦਾ।
ਹੂੰ ਹੂੰ ਇਹ ਨਹੀਂ ਬੋਲਣਾ।
ਸੱਚੀ ਗੱਲ ਤੇ ਇਹੀ ਆ ਭਾਈ, ਹਨਾ।
ਨਹੀਂ ਚਲੋ
ਬਾਕੀ ਇਹੀ ਆ ਕਿ ਵੀਡੀਓ ਵੇਖੀ ਦੀਆਂ ਵਾ, ਸਰਵਣ ਭਾਜੀ ਹੋਣੀ ਹੋ ਗਏ ਹਨਾ, ਕਈ ਬੜੇ ਬੜੇ ਚੰਗੇ ਬ- ਇਹੋ ਜਿਹੇ ਬੰਦੇ ਆ ਕਿ ਜਿਨ੍ਹਾਂ ਨੇ ਉਹੋ ਹੀ ਗੱਲ ਕਹਿ ਕਹਿ ਕੇ ਕਿ ਮਾਂ ਪਿਓ ਦਾ ਸਤਿਕਾਰ ਕਰੋ ਜਾਂ ਇੱਕੋ ਗੱਲ ਨੂੰ ਰਿਪੀਟ, ਤੇ ਕਈਆਂ ਤੇ ਅਸਰ ਹੁੰਦਾ ਵਾ।
ਬਾਬਾ ਜੀ ਬਹੁਤ ਹੁੰਦਾ।
ਹੁਣ ਮੈਂ ਵੇਨਾ, ਮੇਰਾ ਮੁੰਡਾ ਵੇਂਦਾ ਵਾ, ਮੰਨ ਲਓ ਇਹ ਮੇਰਾ ਕਰਦਾ, ਸਾਡੇ ਬਾਪੂ ਨਹੀਂ ਬੈਠੇ ਆ, ਤੇ ਮੰਨ ਲਓ ਸਾਰੀ ਗੱਲ ਉੱਥੇ ਹੀ ਆ ਜਾਂਦੀ ਹੈ ਘੁੰਮ ਘੁਮਾ ਕੇ ਫੇਰ।
ਵੇਖੋ, ਜੇ ਤੁਸੀਂ ਅੱਜ ਉਹਨਾਂ ਦੀ ਗੱਲਾਂ ਨੂੰ ਅਮਲ ਕੀਤਾ ਤੇ ਬਾਪੂ ਨੇ ਚਾਦਰਾ ਬਣ ਕੇ ਬੈਠੇ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਸਹੀ ਹੈ ਕਿ ਨਹੀਂ ਜੀ? ਹਾਂ, ਇਹ ਬਸ ਉਹਨਾਂ।
ਬਾਕੀ ਜੇ ਵੱਡਿਆਂ ਦਾ ਆਸ਼ੀਰਵਾਦ ਨਾਲ ਆ ਨਾ, ਤੇ ਟੈਨਸ਼ਨ ਲੈਣ ਦੀ ਲੋੜ ਹੀ ਕੋਈ ਨਹੀਂ ਯਾਰ।
ਹਾਂਜੀ ਬਿਲਕੁਲ ਜੀ,
ਬਾਕੀ ਇਹ ਆ ਕਿ ਰਾਤ ਨੂੰ ਜਦੋਂ ਸੌਣਾ ਨਾ, ਹਿੱਕ ਤੇ ਹੱਥ ਰੱਖ ਕੇ ਇਹ ਸੌਂਦਾ ਕਿ ਅੱਜ ਕਿਸੇ ਨਾਲ ਧੋਖਾ ਨਹੀਂ ਕੀਤਾ, ਆਪਣੇ ਹੱਕ ਹਲਾਲ ਦੀ ਕਮਾਈ ਲਈ ਆ।
ਬਿਲਕੁਲ। ਹਾਂਜੀ ਹਾਂਜੀ ਬਾ ਲੈਂਦੇ ਆ ਲੈਂਦੇ ਆ
ਵਾਧਾ ਤਾਂ ਬਈ ਸਾਰੇ ਲੈਂਦੇ ਆ, ਲੈਣਾ ਵਾ, ਪਰ ਲੈਣਾ ਉਹਨਾਂ ਗਿਆ ਜਿੰਨਾ ਕੁ ਪਚ ਜੇ।
ਬਚ ਜੀ ਬਸ ਬਿਲਕੁਲ।
ਸਹੀ ਗੱਲ ਕਿ ਨਹੀਂ? ਕਿਸੇ ਗਰੀਬ ਨਾਲ ਧੱਕਾ ਕਰ ਦਈਏ ਤੇ ਉਹ ਫਿਰ ਗਰੀਬ ਮਾਰ ਨਹੀਂ ਜਰੀ ਜਾਣੀ।
ਔਖਾ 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 ਹੋ ਜਾਣਾ ਉਹੀ ਤੇ ਫੌਜੀ ਸਾਹਿਬ ਉਹ ਕੰਮ ਸੋਹਣਾ ਚੱਲਦਾ ਜੀ?
ਹਾਂਜੀ, ਠੀਕ ਹੈ ਜੀ ਸੰਦੀਪ ਜੀ। ਕੰਮ ਮੈਂ ਨਾ ਚੜ੍ਹਦੀ ਕਲਾ ਵੀਰੇ, ਜਿਹੜੀਆਂ ਪਹਿਲਾਂ ਪੰਜ ਚਾਰ ਵੀਡੀਓ ਪਾਈਆਂ ਵਾ, ਹੁਣ ਮਾਲ ਤੁਹਾਨੂੰ ਕਿੰਨੀ ਵਾਰੀ ਆਖਿਆ ਤੁਸੀਂ ਵੀ ਤੁਹਾਡਾ ਵੀ ਟਾਈਮ ਨਹੀਂ ਲੱਗਾ ਤੇ ਮਾਲ ਵੀ ਵੇਚਦਾ ਹੀ ਗਿਆ।
ਬਿ- ਬਿਲਕੁਲ ਜੀ।
ਤੁਹਾਡੇ ਅੱਗੇ ਅੱਗੇ ਤਿੰਨ ਲੱਦੀਆਂ, ਅੱਜ ਇੱਕ ਦੋਂਦੀ ਝੋਟੀ ਆ, ਦੋ ਦੰਦ ਝੋਟੀ ਆ, ਮਾਲਵੇ ਦੀ ਆ।
ਚਲੋ ਕੋਈ ਨਹੀਂ। ਅੱਛਾ
ਜੇ ਕੋਈ ਸਾਬਤ ਕਰ ਦੇ ਇੱਧਰ ਦੀ ਆ ਤੇ ਮੈਂ ਏਦਾਂ ਫੜਾ ਦੂੰਗਾ, ਕਿਉਂਕਿ ਜਾ ਕੇ ਹੁਣ ਮੈਂ ਮਾਲ ਮੱਝਾਂ ਜਿਹੜੀਆਂ ਨਾ ਵੀਰ ਜੀ ਲਿਆਉਂਦਾ ਹੀ ਉਧਰੋਂ ਜੇ।
ਵਾਹ ਨਹੀਂ ਕੱਟੀ ਹੈ ਘਟਾ ਕਟਾ?
ਇਹਦੇ ਮਗਰ ਵੀ ਕੱਟੀ ਆ, ਦੋ ਦੰਦ ਆ, ਗਿਆਰਾਂ ਕਿਲੋ ਬੋਲਾ, ਪਰ ਮੈਂ ਦਸ ਕਿਲੋ ਮੇਰੇ ਘਰ ਕੋਈ ਤਿੰਨ ਡੰਗ ਚੋਵੇ।
ਪਰ ਇੱਕ ਗੱਲ ਹੈ ਫੌਜੀ ਸਾਹਿਬ, ਆਤਾ ਝੋਟੀ ਖੋਲੋ ਭਾਜੀ, ਝੋਟੀ ਆਤਾ ਜੋ ਕਹੇ ਨਹੀਂ ਮਰਜੀ ਆ ਸਾਰੇ।
ਹਾਂਜੀ, ਚਾ ਖੋਲ ਪਤਾ ਅਜੇ ਦੋ ਦੰਦ ਆ, ਮਤਲਬ ਖੀਰੀ ਆ, ਦੰਦ ਤੋੜਨ ਦੀ ਆ ਤੇ ਦੋ ਦੰਦ ਚੁੱਕੇ ਆ ਜੇ ਦੋ ਦੇ।
ਤੇ ਆ ਵੇਖੋ ਕਰਾ ਦੀ। ਵਾਹ ਜੀ ਵਾਹ, ਬਹੁਤ ਸੋਹਣਾ ਲੇਵਾ ਤੇ ਵਿੱਚ ਆਵੇ ਲੇਵੇ ਘੱਟ ਥਣ ਤੁਹਾਨੂੰ ਵਧੀਆ ਬਣਾ ਲੈਂਦੀ ਆ।
ਥਣ ਥੁਣ ਐ ਵਧੀਆ ਬਾਈ ਜੀ।
ਵੇਖੋ ਜੀ ਖੜ ਜਗਾ ਮਾਲਵੇ ਝੋਟੀ ਆਈ ਆ, ਪਰ ਮੇਰਾ ਵੀਰ ਦੱਸਣਗੇ ਕਿ ਠੀਕ ਹੈ ਝੋਟੀ ਹੈਗੀ ਆ। ਮਾੜਾ ਵੀਰੇ ਘੁਮਾ ਘੁਮਾ ਗੇੜਾ ਦੇ ਆ।
ਤੋਰੀ ਉਧਰੋਂ।
ਇੱਕ ਮਿੰਟ ਇੱਕ ਮਿੰਟ, ਹੁਣ ਵਿਖਾਓ ਮਾੜਾ ਜਿਹਾ ਮੂੰਹ ਮਾ ਦਿਖਾਓ, ਫੇਸ ਨੂੰ ਕਰਕੇ। ਬੜੇ ਚੰਗੇ ਰਿਕਾਰਡ ਦੀ ਝੋਟੀ ਹੋਣੀ ਆ ਤੇ ਨਾਲੇ ਜੱਤ ਵਾਲੀ ਝੋਟੀ ਆ।
ਬਾਕੀ ਸੰਦੀਪ ਵੀਰ ਅੱਗੇ ਇਹਦਾ ਵਾਧਾ ਹੀ ਆ, ਕਿਉਂਕਿ ਦੂਜੇ ਸੂਏ ਬਾਨੀ ਆ ਜਿਹੜੀ ਚੀਜ਼ ਆ।
ਵਾਧਾ ਵਾਧਾ ਬਿਲਕੁਲ।
ਜੇ ਅੱਜ ਕੋਈ ਜਿੰਨੇ ਦੀ ਲੈ ਜਾਊਗਾ ਪੰਜਾਹ ਹਜ਼ਾਰ, ਅਗਲਾ ਸੂਆ ਵੱਧ ਹੀ ਮਹਿੰਗੀ ਆ।
ਨਹੀਂ ਨਹੀਂ
ਓਏ
ਫੌਜੀ ਸਾਹਿਬ ਬਹੁਤ ਸੋਹਣੀ ਝੋਟੀ ਆ, ਪੈਸੇ ਲੱਗੇ ਦੀਂਦੇ ਆ ਕਿ ਠੀਕ ਹੈ ਲੱਗੇ ਆ।
ਜੀ ਲੱਗਿਆ ਬਾਈ ਜੀ।
ਹਾਂ ਤੇ
ਬਾਈ ਜੀ ਵੇਖੋ, ਜ਼ਿਆਦਾ ਨਹੀਂ ਆਪਾਂ ਕਰਨਾ, ਬੰਦੇ ਆਪ ਦੱਸਣਗੇ, ਸੰਗਤ ਆਪ ਦੱਸੂਗੀ ਕਿ ਕਿੱਦਾਂ ਦੀ ਚੀਜ਼ ਆ। ਇਹਦੇ ਨਾਲ ਦੀਆਂ ਡੇਢ ਸਵਾ ਜੋ ਮਰਜ਼ੀ ਕੋਈ ਪਾਉਂਦਾ।
ਤੁਸੀਂ ਨਹੀਂ ਕਰਨਾ।
ਮੁੱਲ ਇੱਕ ਵੀਹ ਪੰਦਰਾਂ, ਹਾਂ ਨਾ ਇੱਕ ਦਸ ਦੀ।
ਠੀਕ ਹੈ ਜੀ, ਛੋੜ ਕਰਦੇ ਖੁੱਲੀ ਦਿਲ ਨਾਲ ਕਰਦੇ ਹੋਰ ਬਸ ਠੀਕ ਆ।
ਹੁਣ ਇਹਦੇ ਚ ਛੋਟ ਖੁੱਲੇ ਦਿਲ ਨਾਲ ਕਰ ਦਾਂਗੇ, ਰੇਟ ਇੱਕ ਦਾ, ਠੀਕ ਹੈ।
ਪਰ ਮੈਂ ਨਹੀਂ ਠੀਕ ਆ, ਰੇਟ ਤੁਹਾਡਾ ਬਿਲਕੁਲ ਠੀਕ ਆ। ਮਾੜਾ ਵੀਰੇ ਸਿੰਘ ਫਿਰ ਦਿਖਾਓ ਝੋਟੀ ਦਾ, ਕੁਆਲਿਟੀ ਹੈ ਜੀ, ਕੁਆਲਿਟੀ ਝੋਟੀ ਦੀ, ਬੰਬ ਪੀਸ ਬੰਬ, ਨਸਲ ਪੂਰੀ।
ਮੈਂ ਕਹਿੰਦਾ ਯਾਰ ਵੇਖ ਤੂੰ, ਨਾਲੇ ਫਿਰ ਇਹ ਰਾਣੀ ਆ, ਜਿੱਦਾਂ ਮਰਜ਼ੀ ਹੱਥ ਫੇਰੋ, ਜਿੱਦਾਂ ਮਰਜ਼ੀ ਤਿੰਨ ਟਾਈਮ ਚੋਣਾ ਕਿਸੇ ਨੇ, ਤਿੰਨ ਟਾਈਮ ਚੋਲੇ।
ਨਾਲੇ ਦੋ ਹਾਂ ਆ ਵੇ ਵੇਖ ਲਓ, ਛਾਗ ਹੈ
ਇਹ ਵੀ ਟਰਾਈ ਕੀਤੀ ਸੰਦੀਪ ਵੀਰੇ, ਇਹ ਮੈਂ ਤਿੰਨ ਟਾਈਮ ਹੀ ਭਾਵੇਂ ਚੋਲੇ ਕੋਈ
ਸਾਡੇ ਚੈਨਲ ਦਾ ਫੌਜੀ ਸਾਹਿਬ ਛਾ ਗਏ, ਜਿੰਨੇ ਵੀ ਫੌਜੀ ਸਾਹਿਬ ਛਾ ਗਏ, ਇਹ ਵੀ ਛਾ ਗਏ ਹੁਣ।
ਜਾ ਕੇ। ਬਾਕੀ ਬਾਕੀ ਸਾਰਿਆਂ ਦੀ ਬਾਈ ਜੀ ਸਾਥ ਦਾ ਵਾ, ਸਾਥ ਹੈ ਜਦੋਂ।
ਸਹੀ ਹੈ ਕਿ ਨਹੀਂ ਬਾਈ ਜੀ? ਬਸ ਬਾਕੀ ਬਾਈ ਜੀ ਇੱਕ ਮੈਂ ਤਾਂ ਹਰ ਵਾਰੀ ਕਰਨਾ, ਬਾਕੀ ਨੀਤ ਨੂੰ ਆ ਸਾਰਾ ਕੁਛ, ਤੁਹਾਡੀ ਨੀਤ ਸਾਫ ਆ ਤੇ ਗਾਂ ਅੱਗੇ ਅੱਗੇ ਮਾਲ ਹੀ ਮਿਲ ਜਾਂਦਾ ਕਿ ਨਹੀਂ?
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਨੀਤ ਨੂੰ ਮੁਰਾਦ ਆ ਬਾਬਾ ਜੀ। ਮਾਲ ਤੇ ਮੈਂ ਨਾ ਚੜ੍ਹਦੀਆਂ ਕਲਾਂ ਬਾਬਾ ਜੀ, ਮਾਲ ਤਾਂ ਚਲੋ ਇਹ ਗਾਂ ਦੀ ਗੱਲ ਕਰਦੇ ਆ ਬਾਬਾ ਜੀ।
ਬਸ ਐਂ ਹੀ ਆ। ਅੱਜ ਹੁਣ ਗਾਂ ਵਾਲੇ ਪਾਸੇ ਖੜ ਜਾਓ, ਹੁਣ ਵਿਖਾਓ ਪਹਿਲੇ ਕੈਮਰਾਮੈਨ ਜੀ, ਪੰਡ ਵਿਖਾਓ, ਪੰਡ ਪਹਿਲਾਂ।
ਪਹਿਲਾਂ ਇਹ ਚੀਜ਼ ਵੇਖ ਤੂੰ
ਠੀਕ ਹੈ ਕਿ ਨਹੀਂ ਫੌਜੀ ਸਾਹਿਬ?
ਹੈ ਕਿ ਨਹੀਂ, ਤੂਫਾਨ ਨਹੀਂ ਆ ਕਿ ਨਹੀਂ ਥੱਲੇ, ਇਹ ਗੱਲ ਦੱਸੋ ਬਾਬਾ ਜੀ।
ਬਾਕੀ
ਜਿਹੜਾ ਚਵਾਈ ਵਾਲਾ ਨੈਟ ਬਾਈ ਕਿਲੋ ਠੰਡਾ ਕਰਕੇ ਬੋਲਾ ਹੀ ਆ, ਤੀਜਾ ਦਿਨ ਹੋਇਆ ਸੂਈ ਨੂੰ, ਆ ਵੱਛਾ ਪਰ ਤੱਗ ਵੱਜਾ।
ਹਾਂਜੀ, ਪਰ ਨਸਲ ਬੜੀ ਵੇੜ ਤੇ
ਨਸਲ ਜਾਤ ਦੁਨੀਆ ਨੇ ਪਛਾਣ ਲੈਣੀ ਬਾਈ ਜੀ।
ਬਾਈ ਜੀ ਖੋਲੀਏ,
ਖੋਲ ਹਮੜਾ ਦੇ ਤੇ ਦੂਜਾ ਸੂਆ ਪਿਓਰੀ।
ਦੇਖੋ ਬੜਾ ਪਹਿਲਾਂ ਮੂੰਹ ਦਿਖਾਓ ਕਰਾਂ ਦੀ ਵੇੜ ਦਾ, ਕਾਹਦੀਆਂ ਬਾਤਾਂ ਨਾ
ਇਹ ਲੱਤ ਲਿਆਰਾ ਵੀ ਨਹੀਂ ਆ ਗੱਲ ਚ ਰਸਾ, ਇੰਨੀ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਬਹਿ ਜਾ ਵੀਰ ਜੀ।
ਬਰੀਡ ਆ ਵੇੜ ਤੇ, ਬਰੀਡ ਬਰੀਡ ਬੋਲਦੀ ਆ।
ਇਹਨੇ ਤੇ
ਲੰਮੀ ਲੰਮੀ ਦੂਰ ਮਾੜਾ ਜਾ ਵੇਖੋ, ਇਹ ਐ ਇੱਥੇ ਐ ਖੜੋ, ਫੇਰ ਘੁਮਾ ਵੀਰੇ, ਇੱਥੋਂ ਘੁਮਾ, ਇੱਧਰ ਜਾ ਵਿਖਾ ਦੇ, ਮੈਨੂੰ ਫੜਾ ਕਰਾਂ ਦੇ।
ਫੜਾ ਕਰੀ ਬਾਈ ਨੂੰ ਫੜਾ।
ਕਿਉਂ ਉਹ ਅਸੀਂ ਅਸੀਂ ਬੜੇ ਠਰਕੀ ਆ ਜੀ ਇਹੋ ਚੀਜ਼ਾਂ ਦੇ।
ਬਾਈ ਨੂੰ ਫੜਾ ਯਾਰ।
ਹਾਂ
ਬਾਕੀ ਚੰਗੀ ਚੰਗੀ ਚੀਜ਼ ਦਾ ਰਸਾ ਨਾ, ਚੰਗੀ ਚੀਜ਼ ਕੋਈ ਵੀ ਆ ਉਹਦੇ ਤੇ ਵੈਸੇ ਹੀ ਦਿਲ ਰੁਕ ਜਾਂਦਾ, ਜਿੱਦਾਂ ਮਰਜ਼ੀ ਹੋ ਕੇ ਬਹਿ।
ਠੀਕ ਫਿਰ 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 ਵਿਖਾਈਏ ਜੀ ਕੈਮਰਾਮੈਨ ਜੀ, ਮਾੜਾ ਮੂੰਹ ਵਿਖਾਓ, ਮੂੰਹ ਵਿਖਾਓ, ਦੇਖੋ ਠੀਕ।
ਓਏ
ਕਿੱਥੇ ਲੈ ਕੇ ਨਹੀਂ ਬਾਈ ਜੀ ਇਹ?
ਇਹ ਬਾਈ ਜੀ ਤਾਂ ਫਾਰਮ ਚੋਂ ਹੀ ਲੈਂਦੀ ਆ, ਬੰਦਾ ਵੀ ਆਪਣਾ ਖਾਸ ਸੱਜਣਾ ਜਿਹਦੇ ਕੋਲੋਂ ਲੈਂਦੀ ਆ,
ਹੂੰ ਪਰ ਜਿੱਡਾ ਕੱਦ ਉੱਡੀ ਆਵੇ ਉੱਡੇ ਕੱਦ।
ਉਹਨਾਂ ਕੁਝ ਹੀ ਲਈ ਫਿਰਦੀ ਆ। ਮੈਂ ਕਹਿਣ ਡਿਆ ਵੀ ਬਾਈ ਤੁਹਾਨੂੰ ਅਜੇ ਤੱਕ ਮੇਰੇ ਕੋਲ ਜਿੰਨੇ ਵੀਰ ਜੀ, ਬਾਕੀ ਇਹ ਗੱਲ ਹੋਰ ਜੇ ਆਨਲਾਈਨ ਇੱਕ ਦੋ ਹੀ ਗਈਆਂ, ਲਾਮਾ ਨਹੀਂ ਆਇਆ ਮੇਰੇ ਕੋਲ, ਜਿੰਨਿਆਂ ਹੀ ਖੜਿਆ ਮਤਲਬ ਚਵਾਈ ਕਰਾ ਕੇ ਲੈ ਕੇ ਗਿਆ, ਪਰ ਮੇਰਾ ਦੋ ਕਿਲੋ ਵੱਧ ਹੀ ਨਿਕਲਦਾ ਰਿਹਾ ਜਿੰਨਾ ਦੁੱਧ, ਠੀਕ ਆ।
ਹੂੰ ਹੂੰ ਠੀਕ ਹੈ ਬਾਜੀ, ਐ ਐਂ ਹੀ ਨਿਕਲੂਗਾ ਫਿਰ।
ਹਾਂਜੀ ਹਾਂਜੀ, ਨੈਟ ਬਾਈ ਕਿਲੋ ਬੋਲਾ ਵਾ, ਜਿੱਦਾਂ ਮਰਜ਼ੀ ਕੋਈ ਆ ਕੇ ਚਵਾ ਲੇ।
ਫਿਰ ਜਾਇਜ਼ ਹੀ ਕਰ ਦੋ ਫਿਰ, ਬਿਲਕੁਲ ਜਾਇਜ਼ ਹੀ।
ਜੈ ਜੀ ਤੁਹਾਡੇ ਮਤਲਬ ਚੈਨਲ ਤੇ ਜਾਂ ਦੂਜਿਆਂ ਚੈਨਲਾਂ ਤੇ ਬੜਾ ਵੇਖਿਆ ਬਾਬਾ ਜੀ, ਲੱਖ ਨੱਬੇ ਪਚਾਨਵੇਂ ਪੰਜਾਸੀ ਅੱਸੀ ਪੰਜ ਛੋਟ ਪਝੱਤਰ, ਹੁਣ ਇਹਦੇ ਤੋਂ ਤੁਸੀਂ ਕੋਈ ਘਟਾਉਣਾ ਤੇ ਦੱਸੋ।
ਨਹੀਂ, ਆਪਾਂ ਨਹੀਂ ਘਟਾਣੇ,
ਪਝੱਤਰ ਆ, ਪਝੱਤਰ ਹਜ਼ਾਰ ਤੋਂ ਵੀ ਬਾਬਾ ਜੀ ਜੇ ਇਦਾਂ ਦੀ ਚੀਜ਼ ਕੋਈ ਦੇ ਦੇ ਤਾਂ ਤੁਸੀਂ ਗੱਲ ਕਰੋ।
ਨਹੀਂ ਆਪਾਂ ਘਟਾਣੇ ਨਹੀਂ ਬਾਈ ਜੀ, ਬਸ ਠੀਕ ਹੈ, ਐਂਡ ਹੀ ਆਣਾ ਬੰਦ ਵੀਰੇ ਉੱਥੇ।
ਬਸ
ਵੇਖ ਲਓ ਜੀ ਕਰਾਂ ਹੁਣ ਚੀਜ਼ਾਂ ਫੌਜੀ ਸਾਹਿਬ ਕੋਲ ਵੇਖੋ ਕਰਾਂ ਦੀ ਤੇ ਮੂੰਹਾਂ ਬੋਲਦੀਆਂ।
ਬਾਬਾ ਜੀ ਲੱਖ ਲੱਖ ਰੇਟ ਨੱਬੇ ਨੱਬੇ ਹਜ਼ਾਰ ਰੁਪਈਆ ਵੀ ਇੰਨੇ ਤੋਂ ਘੱਟ ਮਤਲਬ ਕਿ ਆਰਡਰ ਵਾਲਿਆਂ ਦੀਆਂ ਪਾਈਆਂ ਵਾ।
ਬਾਕੀ ਬਿਲਕੁਲ ਵੈੜ ਦੱਸਦੀ ਆ ਫੌਜੀ ਸਾਹਿਬ, ਦੱਸਦੀ ਆ, ਪਰ ਆ
ਬਾਕੀ ਜਿੱਦਾਂ ਮਰਜ਼ੀ ਸੰਦੀਪ ਵੀਰ, ਇਹ ਨਹੀਂ ਆ ਇਹ ਨਹੀਂ ਆ ਮਤਲਬ ਕਿ ਭੈਣ ਜੋ ਛਾੜ ਮਾਰਨੀ।
ਮਨ ਪ੍ਰਸੰਨ ਹੋ ਗਿਆ।
ਬਾਕੀ ਤੁਹਾਨੂੰ ਪਤਾ ਜਿਹਦੇ ਥੱਲੇ ਆਰਡਰ ਹੋਊਗਾ ਉਹਨੇ ਹੀ ਦੁੱਧ ਦੇਣਾ, ਜੇ ਇਹਨੇ ਵੀ ਦਸ ਬਾਰਾਂ ਕਿਲੋ ਟਾਈਮ ਦਾ ਨਾਮ ਭਰਿਆ ਤੇ ਫਿਰ ਫਾਇਦਾ ਵੀ ਕੀ ਆ?
ਦੇਣੇ ਵੀ ਨਹੀਂ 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 ਠੀਕ ਹੈ ਫੌਜੀ, ਚੰਗੀ ਚੰਗੀ ਬਹੁਤ ਸੋਹਣੀ ਵੈੜ ਆ।
ਹਾਂਜੀ,
ਆ ਜਾਓ ਫਿਰ ਇੱਧਰ ਕਰਾਂਗੇ। ਇਹ ਗੱਭਣਾ?
ਇਹ ਬਾਬਾ ਜੀ ਗੱਭਣਿਆ ਇਹ ਤੇ ਆਹ ਗਾਈਆਂ ਜਿਹੜੀਆਂ ਦੋਵੇਂ ਆ, ਤੁਹਾਨੂੰ ਖੋਲ ਕੇ ਵਿਖਾ ਦਿੰਦੇ ਆ।
ਹਾਂਜੀ। ਹੂੰ ਹਾਂ,
ਗੱਲ ਕਿਸੇ ਨਾਲ ਚੱਲੀ ਜਾਂਦੀ ਆ, ਪੜਦਾ ਪੜਦਾ ਹੀ ਹੁੰਦਾ। ਜੇ ਕਿਸੇ ਵੀਰ ਨੂੰ ਚਾਹੀਦੀ ਕੱਚੀ ਆ, ਇਹ ਆ ਬਾਬਾ ਜੀ ਵੀਹ ਦਿਨ ਦੀ ਕੱਚੀ, ਉਹ ਆ ਦਸ ਦਿਨ ਦੀ ਕੱਚੀ।
ਅੱਛਾ, ਤੋਰ ਲਓ ਮਾੜਾ ਵੀਰੇ, ਦੋਵੇਂ ਇਕੱਠੇ ਤੋਰ ਦੇ।
ਕਿਸੇ ਗੱਡੀ ਵਾਲੇ ਨਾਲ ਗੱਲ ਚੱਲੀ ਜਾਂਦੀ ਤਾਂ ਜੇ ਆਪਾਂ ਇਹਨਾਂ ਦਾ ਰੇਟ ਕਿਸੇ ਨਾਲ ਕਾਏ ਨਾ, ਕਿਉਂਕਿ ਅਗਲੇ ਨੇ ਵੀ ਕੀਰਤਾ ਰੋਟੀ ਪਾਣੀ ਲੈਣਾ।
ਚਲੋ ਨਹੀਂ ਨਹੀਂ ਕੋਈ ਨਹੀਂ, ਰੇਟ ਨਾ ਨਾ ਕਰੇ ਨਾ। ਵੇਖ ਲਓ ਮਾੜਾ ਵੀਰ ਇੱਕ ਵਾਰੀ, ਪਤਾ ਇਹ ਵੇਖ ਸਕਦੀਆਂ ਜੀ, ਕਿਉਂਕਿ ਵਹਿੜਾਂ ਚੰਗੀਆਂ, ਨਸਲ ਨੁਸਲ ਬਹੁਤ ਆ, ਪਰ ਬਾਕੀ ਦਾ
ਲਾ ਕਿੱਡੀ ਜਵਾਨ ਆ, ਦੂਜਾ ਸੂਆ ਆ।
ਦੂਜਾ ਸੂਆ ਬੈੜ ਆ।
ਤਾਂ ਜੇ ਵੀਹ ਦਿਨ ਤੁਹਾਨੂੰ ਪਤਾ ਵੀ ਇਹ ਤੇ ਦਿਨਾਂ 'ਚ ਦੁੱਧ ਲੈਣਾ, ਜੇ ਦਿਨ ਲਿਆ ਤੇ ਏਡੀ ਜਵਾਨ ਨਾਲ ਤੁਹਾਨੂੰ ਪਤਾ ਹੀ ਆ ਵੀ
ਬੰਨੋ। ਚਲੋ ਰੇਟ ਬਾਅਦ ਹੀ ਕਰ ਲਿਆ ਜੀ। ਇਹ ਵੀ ਵਿਖਾ ਦਿਓ ਫਿਰ ਇੱਕ ਵਾਰ,
ਇਹਨਾਂ ਆ ਦੂਜੀ ਦਾ ਵੀ ਗਲਾ ਚੜਾ ਦਿੱਤਾ।
ਇਹ ਵੀ ਖੋਲ ਲਓ ਮਾੜਾ ਜਿਹਾ।
ਜੇ ਕਿਸੇ ਵੀਰ ਨੂੰ ਫਿਰ ਵੀ ਫੋਨ ਕਰ ਲੈ ਇਹਨਾਂ ਵਾਸਤੇ, ਜੇ ਹਾਂ ਜੇ ਨਾ ਲਈਆਂ ਤੇ ਇਹਨਾਂ ਵਾਸਤੇ ਫੋਨ ਜ਼ਰੂਰ ਕਰਿਓ ਦੋਵਾਂ ਵਾਸਤੇ, ਤੇ ਜੋ ਕਰਾਂਗੇ ਜਾਇਜ਼ ਹੀ ਕਰਾਂਗੇ।
ਪਤਾ ਕੋਈ ਨਹੀਂ ਕਿ ਨਹੀਂ ਲੈਣੀ, ਰੇਟ ਨਹੀਂ ਬਣਦਾ। ਜੈ ਜੀ ਕਰਨਾ ਬਸ
ਬਾਕੀ ਇਹ ਸੰਦੀਪ ਵੀਰ ਧੱਕਾ ਨਹੀਂ ਕਿਸੇ ਨਾਲ ਕਰੂਗਾ,
ਨਾ, ਧੱਕਾ ਥੋੜਾ ਕਰਨਾ ਜੀ।
ਕਿਸੇ ਬੰਦੇ ਨਾਲ ਨਹੀਂ ਧੱਕਾ ਕਰੂੰਗੇ।
ਬੰਨੋ ਉੱਥੇ ਬਿਲਕੁਲ।
ਠੀਕ ਹੈ ਜੀ। ਤੇ ਦੋਵੇਂ ਦੂਜਾ ਸੂਆ ਜੇ ਲੱਗ ਦੂਜਾ ਸੂਆ, ਤੇ ਉਹਨਾਂ ਨਾਲ ਗੱਲ ਹੋ ਗਈ ਨਹੀਂ ਤੇ ਮੈਂ ਆਪਣੀ ਵੀਡੀਓ ਆ ਜਾਣੀ ਜਦੋਂ, ਤੇ ਮੰਨ ਲਓ ਜਿਹੜਾ ਮਰਜ਼ੀ ਫੋਨ ਕਰੇ।
ਦੂਜਾ ਸੂਆ ਇਹ ਦੋਵੇਂ ਕੋਈ ਨਹੀਂ।
ਤੇ ਇਹ ਤੇ ਮਾਨਾ ਤੋਹਫਾ ਹੀ ਇੱਕ ਤਰ੍ਹਾਂ ਦਾ, ਤੇ ਪਹਿਲਾ ਹੀ ਸੂਆ ਜੇ ਮੰਨ ਲਾ ਹੈ ਚਾਰ ਦੰਦ ਆ।
ਲੋ ਬੱਚਾ ਆ ਗਿਆ, ਪਹਿਲਾ ਸੂਆ ਨਾ। ਹਾਂ,
ਚਲੋ ਕਹਿੰਦੇ ਸਾਂਭੀ ਸੁੰਭੀ, ਹੁਣ ਤੁਹਾਨੂੰ ਪਤਾ ਵੇਖੋ ਵੀ ਨਹੀਂ ਜਿੱਦਾਂ ਦੀ, ਚਲੋ ਕਿਸੇ ਨੇ ਆਪਣੀ ਸੇਵਾ ਸੰਭਾਲ ਇਹ ਨਹੀਂ ਵੀ ਕੀ ਇਹਦਾ ਰੇਟ ਕਰੂੰਗਾ।
ਚਾਰ ਦੰਦ। ਇਹ ਵੀ ਵੀ ਕੀ ਖੋਲੋ ਖੋਲੋ ਇਹਨੂੰ।
ਪਹਿਲਾ ਸੂਆ ਜੇ ਆ ਓਏ ਪੁੱਤ
ਆ ਮੇਰਾ ਵੀਰ ਆ ਜਾਓ। ਆ ਵੇਖੋ ਜੀ,
ਆ ਜਾ ਜਲਦੀ ਆਇਆ ਕਰਾਂ, ਵੀਡੀਓ ਲੰਬੀ ਹੋਈ ਜਾਂਦੀ ਆ।
ਕੋਈ ਨਹੀਂ ਹੋਣ ਦੋ। ਉਹ ਜੀ ਸਾਹਿਬ ਫਿਰ ਤੁਹਾਨੂੰ ਪਤਾ ਇਹੋ ਜਿਹੀ ਮਨ ਹੋ ਜਾਂਦਾ ਫੌਜੀ ਦਾ, ਇਹੋ ਜਿਹੀ ਪੀਸ ਕੱਢ ਕੇ ਦਿਖਾ।
ਇਹ ਇਹ ਇਹਦੇ ਵੀਰ ਜੀ ਪੰਜ ਤਰੀਕ ਨੂੰ ਦਿਨ ਪੂਰੇ ਇਹਦੇ।
ਅੱਛਾ ਠੀਕ ਆ,
ਇਹ ਤੇ ਭਾਵੇਂ ਨਾ ਤੁਸੀਂ ਗੱਡੀ ਲਿਆਂਦੀ ਆ ਤੇ ਗੋਦੀ ਚੁੱਕ ਕੇ ਭਾਵੇਂ ਲਓ, ਪਰ ਚਲੋ ਰਾਜੀ ਆ, ਸੋਹਣੇ ਆ ਬੈਠ ਜਿੰਨੇ ਜੋਗੀ ਆ।
ਫਿਰ ਲਾਸਟ ਪੀਸ ਹੀ ਆ।
ਲਾਸਟ ਪੀਸ ਆ ਤੇ ਪੰਜਾਹ ਦੀ ਦੇ ਦਈਏ,
ਬੋਲੋ ਫਿਰ ਜੈ ਜੀ ਜਾਨ ਦੋ।
ਪੰਜ ਪੰਤਾਲੀ ਦੀ ਦੇ ਦਈਏ, ਚਾਲੀ ਦੀ ਦੇ ਦਈਏ।
ਵਾਹ ਜੀ।
ਹੁਣ ਇਹ ਤੋਂ ਦਸ ਘੱਟ ਕੀ ਕਰਨਾ
ਬਾਪੂ ਜੀ ਕੀ ਹੋਈ ਹੈ ਬਾਈ ਨੂੰ?
ਹੈ?
ਹੈ ਹੈ ਬਾਪੂ ਮੈਂ
ਇਹਦੇ ਮੂੰਹ ਨਹੀਂ ਵੇਖੀ।
ਆਂਦਾ ਬੂਹਾ ਵੱਲ ਵੇਖੀ ਜਾਂਦਾ ਵੀ ਰੇਟ ਕਿਉਂ ਘਟਾਈ ਜਾਂਦਾ, ਮਾਰਨਾ ਥੋੜੀ ਆ ਕਿਸੇ ਨੇ।
ਕਿਹਾ, ਬਾਪੂ ਕਹਿੰਦਾ ਮੈਂ ਬਾਪੂ ਕਹਿੰਦਾ ਅਸੀਂ ਮੂੰਹ ਵੱਲ ਵੇਖੀ ਜਾਂਦੇ ਆ। ਬਾਪੂ ਜੀ ਕੀ ਗੱਲ ਹੋ ਗਈ ਇਹਦੀ?
ਕੀ ਗੱਲ ਹੋ ਗਈ?
ਨਹੀਂ ਨਹੀਂ, ਅਸੀਂ ਵੀ ਇਹ ਜੋ ਜੁੰਨੇ ਨਹੀਂ ਲਿਆਉਂਦਾ, ਸੌ ਪੰਜਾਹ ਦਾ ਫਰਕ ਪਾਉਂਦਾ, ਬਾਕੀ ਪੂਰੇ ਮੁੱਲ ਸੀ ਜਾਂਦਾ।
ਇਹ ਬਾਈ ਜੈ ਜੀ ਕਰੀ ਜਾਂਦੇ ਮੁੱਲ ਹਨਾ।
ਆ ਜਾਇਜ਼ ਕਿ ਪੱਠੇ ਪਾਉਣ ਵਾਲੇ ਅਸੀਂ ਆ।
ਵੇਖੋ ਇੱਕ ਚੀਜ਼ ਆ, ਵੇਖੋ ਜੀ ਇੱਕ ਚੀਜ਼ ਆ, ਬਸ ਬਸ ਆ ਵੇਖੋ।
ਬਾਕੀ ਪਰ ਫੌਜੀ ਸਾਹਿਬ ਰੇਟ ਬਿਲਕੁਲ ਜਾਇਜ਼ ਹੁੰਦਾ ਨਾ ਜੀ। ਫੌਜੀ ਸਾਹਿਬ ਬਹਿ ਜਾਓ ਇੱਧਰ ਆ ਜਾਓ, ਆ ਜਾਓ। ਆ,
ਇਹ ਬਾਪੂ ਆ ਸਾਡਾ। ਅਸੀਂ ਨਾ ਸੰਦੀਪ ਵੀਰ ਦੋ ਮਿੰਟ ਵੀਡੀਓ ਲੰਮੀ ਹੋਊਗੀ ਪਰ ਮੇਰੇ ਭਰਾ ਵੇਖਿਓ ਜ਼ਰੂਰ।
ਕੋਈ ਨਹੀਂ ਚੱਲਣ, ਕੋਈ ਨਹੀਂ, ਹੋਣ ਦੋ ਹੋਣ ਦੋ।
ਅਸੀਂ ਚਲੋ ਛੋਟੇ ਸੀ ਤੇ ਸਾਡੀ ਮਾਤਾ ਦੀ ਡੈਥ ਹੋ ਗਈ, ਅਸੀਂ ਤਿੰਨ ਭਰਾ ਆ ਜੀ।
ਹੂੰ ਹੂੰ
ਤੇ ਉਦੋਂ ਬਾਪੂ ਸਾਡਾ ਪੂਰਾ ਜੰਗ ਸੀ, ਮਤਲਬ ਮਤਲਬ ਕਿ ਜਵਾਨ ਸੀ, ਪਰ ਇਹਨੇ ਵਿਆਹ ਨਹੀਂ ਕਰਾਇਆ ਵੀ ਮੇਰੇ ਤਿੰਨ ਪੋਤੇ ਆ ਤੇ ਇਹਨਾਂ ਨੂੰ ਕਿਸੇ ਨੇ ਸਾਂਭਣਾ ਨਹੀਂ ਗਾ।
ਹਾਂਜੀ ਹਾਂਜੀ
ਸਹੀ ਗੱਲ ਹੈ ਜੀ।
ਬਿਲਕੁਲ।
ਇਹਨੇ ਆਪਣੀ ਜ਼ਿੰਦਗੀ ਗਾਲੀ ਸਾਡੇ ਵਾਸਤੇ। ਮੰਨ ਲਓ ਸਾਡਾ ਬਾਪੂ ਆ, ਜਿੱਦਾਂ ਸਰਵਣ ਬਾਈ ਕਹਿੰਦਾ ਨਾ ਵੀ ਮਾਂ ਪਿਓ ਦੀ ਸੇਵਾ ਜਾਂ ਟਾਈਮ ਤੇ ਆਇਆ ਕਰੋ, ਅਸੀਂ ਜਦੋਂ ਵੀ ਟਾਈਮ ਹੁੰਦਾ ਸੀ ਰਹਿੰਦੇ ਇਹਦੇ ਕੋਲ।
ਹਾਂ ਇੱਕ ਗੁੱਸਾ ਤਾਂ ਨਹੀਂ ਕਰਦੇ ਜਿਹੜੇ ਤੁਸੀਂ ਜੱਫੀ ਪਾਈ ਨਾ ਅੱਜ, ਤੇ ਮੈਨੂੰ ਬਾਈ ਸਰਾਂ ਦੀ ਯਾਦ ਆ ਗਈ।
ਹਾਂਜੀ
ਉਹ ਵੀ ਆਰੇ ਬਾਪੂ ਨੇ ਇੰਨਾ ਪਿਆਰ ਕਰਦੇ ਨਾ, ਬਸ ਬਸ ਗੱਲ ਹੀ ਮੁਕਾਉਣ ਵਾਲੀ ਗੱਲ ਉਹ ਨਹੀਂ ਗੱਲ, ਉਹ ਸੱਚਾਈ ਹੈ ਜੀ ਬਿਲਕੁਲ।
ਹਾਂ ਵਾਹ।
ਉਹ ਕਹਿੰਦਾ ਮਾਪੇ ਸੇ ਵਾਕਿਆ ਸਹੀ ਗੱਲ ਆ ਉਹ।
ਨਹੀਂ ਨਹੀਂ, ਪਤਾ ਚੱਕਰ ਕੀ ਆ, ਆਪਾਂ ਮੰਦਰਾਂ ਮ- ਚ, ਗੁਰਦੁਆਰਿਆਂ 'ਚ, ਮਸਜਿਦਾਂ, ਜਿੱਥੇ ਮਰਜ਼ੀ ਨੱਕ ਗੋਡਾ ਰਗੜ ਲਈਏ, ਜੇ ਸਾਡਾ ਮਾਂ ਪਿਓ ਖੁਸ਼ ਨਹੀਂ ਤੇ ਸਾਡਾ ਰੱਬ ਵੀ ਖੁਸ਼ ਨਹੀਂ।
ਹਾਂਜੀ ਹਾਂਜੀ। ਨਾ ਨਾ ਨਾ, ਇਹ ਤਾਂ ਹੈਗਾ ਹੀ ਆ।
ਸਹੀ ਗੱਲ ਹੈ ਜੀ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਵੀਰ ਜੀ ਇੱਕ ਵਾਰੀ ਮਾਲ ਵਾਲ ਕੈਮਰਾ ਮਾਰ ਦੋ। ਮਾਲ, ਹਾਂ ਮਾਲ ਕੋਈ ਰੇਟ ਦੇ ਹਿਸਾਬ ਨਾਲ ਨਹੀਂ ਨਿੰਦ ਸਕਦਾ ਵੀਰ।
ਨਹੀਂ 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 ਨਾ
ਤੇ ਮਾਲ ਹੈ ਜੀ ਅੰਦਰ ਵੀ ਵੱਜਾ, ਪਤਾ ਚੱਕਰ ਕੀ ਆ, ਇੱਕ ਵਾਰੀ ਤੁਹਾਨੂੰ ਇਹ ਵੀ ਨਾ ਕੋਈ ਪਾਡੀ ਮਾਰੇ ਫੁਕਰੀ ਮਾਰੇ, ਅੰਦਰ ਹੈਗਾ ਮਾਲ, ਉਹ ਦੂਜੀ ਵੀਡੀਓ 'ਚ ਪਾਵਾਂਗੇ, ਰਿਜ਼ਰਵ ਰੱਖਾਂਗੇ।
ਕੋਈ ਨਹੀਂ, ਕੋਈ ਕੋਈ ਨੀ, ਖਿੱਚ ਕੇ ਰੱਖੋ ਫੌਜੀ ਸਾਹਿਬ।
ਕਿਉਂਕਿ ਚੱਕਰ ਪਤਾ ਕੀ ਆ, ਮਾਲ ਜਿਹੜਾ ਨਾ ਪਤਾ ਕੀ ਮੈਂ ਕਿਉਂ ਭਾਅ 'ਚ ਦੇ ਦਿੰਦਾ ਸੰਦੀਪ ਵੀਰ, ਮੈਂ ਲਿਆਉਂਦਾ ਮਾਲ ਥੋੜਾ ਜਿਹਾ ਕੱਚਾ, ਚਲੋ ਮਹੀਨਾ ਦਸ ਦਿਨਾਂ ਬਾਅਦ ਸੇਵਾ ਕਰ ਲਾਂਗੇ, ਪੱਠੇ ਤੇ ਪੈ ਨਹੀਂ ਲਿਆ ਯਾਰ, ਤੇ ਉਹਨੂੰ ਵੀ ਨਾਲ ਪੈ ਜਾਣਗੇ, ਉਹ ਜਦੋਂ ਨੂੰ ਆ ਗਈ ਤੇ ਆਪਾਂ ਫਿਰ ਆਪਾਂ ਉਸੇ ਹਿਸਾਬ ਨਾਲ ਦੇ ਦਈਦੀ।
ਹੂੰ ਪੈਣੇ ਪੈਣੇ। ਨਾ ਨਾ ਬਿ- ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਸਾਰਿਆਂ ਨੂੰ ਇਹੋ ਹੀ ਆ ਯਾਰ, ਲਾਈਕ ਸ਼ੇਅਰ ਕਮੈਂਟ ਤੇ ਆਪਣੇ ਮਾਂ ਪਿਓ ਦੇ ਨਾਲ।
ਬਸ
ਜ਼ਰੂਰੀ ਨਹੀਂ ਹੈ ਯਾਰ ਆਪਾਂ ਨਾ ਪਤਾ ਕੀ ਇੱਕ ਚੀਜ਼ ਹੋ ਰਿਹਾ, ਇੱਕ ਛੋਟਾ ਜਿਹਾ ਇੱਕ ਸੁਨੇਹਾ ਹੀ ਆ ਵੀ ਵੀਹ ਬਾਈ ਸਾਲਾਂ ਦਾ ਮੁੰਡਾ ਵੀਹ ਬਾਈ ਸਾਲ ਮਾਂ ਪਿਓ ਨੇ ਪਾਲਿਆ, ਕਾਲਜ 'ਚ ਲੱਗਿਆ, ਕਿਸੇ ਕੁੜੀ ਪਿੱਛੇ ਲਾ ਕੇ ਆਤਮ ਹੱਤਿਆ ਕਰ ਲਈ ਜਾਂ ਆਪਣੇ ਮਾਂ ਪਿਓ ਨੂੰ ਛੱਡ ਗਿਆ ਜਾਂ ਘਰ ਛੱਡ ਕੇ ਭਜਾ ਲਿਆ। ਜਿਨ੍ਹਾਂ ਨੇ ਪਾਲਿਆ ਤੁਹਾਨੂੰ ਇੱਕੀ ਬਾਈ ਸਾਲ, ਤੁਸੀਂ ਉਹਨਾਂ ਦਾ ਮੁੱਲ ਕੀ ਮੋੜਿਆ ਓਏ? ਤੇ ਜਿੱਦਣ ਤੁਹਾਡਾ ਧੀ ਪੁੱਤ ਗਾਂਹ ਭੱਜਿਆ ਤੇ ਤੁਹਾਡੇ ਕਲੇਜੇ ਨੂੰ ਕੀ ਵੱਜੂਗਾ ਦੱਸੋ?
ਕੁਛ ਨਹੀਂ
ਸਾਡੇ ਬਾਪੂ ਨੇ ਸਾਨੂੰ ਨਾ ਇੱਕ ਚੀਜ਼ ਦੱਸੀ ਸੀ, ਕਹਿੰਦਾ ਸੀ ਵੀ ਲਾਗੇ ਬੰਨੇ ਜੇ ਤੁਸੀਂ ਨਾਂ ਖਰਾਬ ਕਰਕੇ ਆ ਗਏ ਨਾ, ਤੁਹਾਡਾ ਕਹੀ ਨਾ ਮੈਂ ਆਪ ਧੌਣ ਵੱਢ ਦੂੰਗਾ। ਬੰਦਾ ਭਾਵੇਂ ਪ- ਪਿਓ ਅਹ ਮੁੰਡੇ ਵਾਲਾ ਤੇ ਭਾਵੇਂ ਕੁੜੀ ਵਾਲੇ, ਜਦੋਂ ਪੰਚਾਇਤ 'ਚ ਇਕੱਠੇ ਹੁੰਦੇ ਆ ਨਾ ਤੇ ਸ਼ਰਮ ਦੋਵਾਂ ਨੂੰ ਇੱਕੋ ਜੀ ਬਾਬਾ ਜੀ, ਬੇਇੱਜ਼ਤੀ ਦੋਵਾਂ ਦੀ ਇੱਕੋ ਜੀ ਆ।
ਹੁੰਦੀ ਹੈ ਜੀ, ਹੁੰਦੀ ਹੈ, ਹੁੰਦੀ ਹੁੰਦੀ।
ਠੀਕ ਆ। ਤੇ ਲਾਗੇ ਬੰਨੇ ਉਂਗਲ ਖੜੀ ਕਰਕੇ ਇਹ ਨਹੀਂ ਕਹਿ ਸਕਦਾ ਕਿ ਫੌਜੀ ਉਹਨਾਂ ਨੇ ਉੱਥੇ ਮਾੜਾ ਕੰਮ ਕੀਤਾ। ਜੇ ਕੋਈ ਕਹਿ ਦੇ ਤੇ ਉਹਦਾ ਛਿੱਤਰ ਤੇ ਮੇਰਾ ਸਿਰ ਤੇਰੀ ਵੀਡੀਓ ਤੇ ਪਾਉਂਗਾ।
ਉਹ ਨਹੀਂ ਫੌਜੀ ਸਾਹਿਬ, ਉਹ ਵੇਖੋ ਅਕਸਰ ਤੁਸੀਂ ਡਿਊਟੀ ਕੀਤੀ ਹੈ, ਇੰਨਾ ਟਾਈਮ ਰਹਿ ਕੇ ਆਏ ਆ, ਅਕਸਰ ਇਹ ਦੀ ਨਹੀਂ ਗੱਲ ਹੁੰਦੀ, ਬੰਦੇ ਨੂੰ ਪਤਾ ਲੱਗ ਜਾਂਦਾ ਉਹਦੀ।
ਸਾਰੇ ਨੂੰ ਆਪੋ ਆਪਣੇ ਇਹਨਾਂ ਨੇ ਘਰਾਂ ਵਾਲੇ ਬਣਾਤਾ। ਹੁਣ ਤਾਂ ਇਸ ਟਾਈਮ ਤੇ ਅਸੀਂ ਤਿੰਨ ਭਰਾ ਆਂ, ਤਿੰਨੇ ਵੱਖੋ ਵੱਖ ਆ, ਚਲੋ ਹਾਲਾਤ ਆ, ਹਰੇਕ ਦੁਨੀਆ ਆਉਂਦੀ ਆਈ ਆ ਹਨਾ।
ਬਿਲਕੁਲ ਬਿਲਕੁਲ ਐਂ ਹੀ ਚੱਲੀ ਜਾਂਦਾ ਜੀ।
ਤੇ ਬਸ ਹੁਣ ਬਾਪੂ ਆ, ਬਾਪੂ ਨੂੰ ਮੇਰੇ ਤੋਂ ਛੋਟੇ ਨਾਲ ਰਹਿੰਦਾ ਵਾ, ਪਰ ਪਿਆਰ ਆਪਣੇ ਨਾਲ ਇਹ ਆ ਵੀ ਮੈਂ ਇਹਨੂੰ ਕਹਿੰਦਾ ਨਾ ਚੱਲ ਆ ਜਾ ਦਸ ਮਿੰਟ ਗੱਲਾਂ ਬਾਤਾਂ ਮਾਰਦੇ ਆ ਪਾਪਾ ਜਾਂ ਉਹ ਆ ਹਨਾ।
ਚਲੋ ਕੋਈ ਨਹੀਂ, ਨਹੀਂ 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 ਕੋਈ ਗੱਲ ਨੀ, ਫਿਰ ਕੀ ਆ ਜੇ ਉੱਧਰ ਰਹਿੰਦੇ ਤਾਂ ਕੋਈ ਗੱਲ ਨੀ, ਹੱਕ ਤੁਹਾਡਾ ਵੀ ਬਣਦਾ ਕਿ ਨਹੀਂ ਬਾਪੂ।
ਤੇ ਬਿਲਕੁਲ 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 ਬਿਲਕੁਲ। ਤੇ ਉਹ ਹੱਕ ਤੇ ਸਾਰਿਆਂ ਦਾ ਹੀ ਆ ਜੀ।
ਹਾਂ ਹਾਂਜੀ
ਇਹੋ ਕਰਕੇ ਜੇ ਮੈਂ ਅੱਜ ਆਪਣੇ ਮਾਂ ਪਿਓ ਨਾਲ ਜਿੱਦਾਂ ਵੇਖਣ ਡਿਆ, ਉਹ ਮੁੰਡਾ ਮੇਰਾ ਖਲੋਤਾ ਆ, ਕੱਲ ਉਹਨੇ ਮੇਰੇ ਨਾਲ ਉਦਾਂ ਹੀ ਕਰਨੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਠੀਕ ਹੈ ਸੰਦੀਪ ਜੀ।
ਬਾਕੀ ਇਹ ਚੱਕਰ ਆ ਯਾਰ, ਗੱਲ ਪਿਆਰ ਦੀ ਆ। ਅੱਜ ਮਰ ਗਏ, ਕਿਸੇ ਨੇ ਕਿਸੇ ਨੂੰ ਨਹੀਂ ਯਾਦ ਕਰਨਾ, ਸਿਰਫ ਕੰਮਾਂ ਨੂੰ। ਦੁਨੀਆ ਕੀ ਹੈ ਇੱਕ?
ਕੰਮਾਂ ਨੂੰ।
ਦੁਨੀਆ ਤੇ ਮੇਲਾ ਹੀ ਆ, ਇੱਕ ਤਰ੍ਹਾਂ ਫਿਲਮ ਹੀ ਆ, ਤੇ ਫਿਲਮ the and ਤੇ ਹੋਣਾ ਹੀ ਹੋਣਾ।
ਮੇਲਾ। ਬਿਲਕੁਲ ਜੀ। ਐ ਹੋਣਾ ਹੀ ਹੋਣਾ ਜੀ।
ਤਾਂ ਵੇ ਨਾ ਭੈਣ ਜੋ ਕਿਸੇ ਨਾਲ ਧੋਖੇ ਧੱਕੇ ਧੜੀਆਂ ਜਿਹੀਆਂ ਕਰੀ ਜਾਓ ਯਾਰ, ਸਿੱਧਾ ਕੁਛ ਨਹੀਂ ਆ। ਮਾਲਕ ਨੇ ਤੇ ਪੱਥਰਾਂ 'ਚ ਕੀੜੇ ਉਹਨਾਂ ਨੂੰ ਰੋਟੀ ਦੇਣ ਡਿਆ ਯਾਰ,
ਬਿਲਕੁਲ ਜੀ, ਸਹੀ ਗੱਲ ਹੈ, ਮਿਲਣੀ ਹੈ ਜੀ।
ਠੀਕ ਹੈ ਨਾ?
ਬਿਲਕੁਲ।
ਤੇ ਬਸ ਇਹੋ ਹੀ ਇੰਨੀ ਕੀ ਆ ਕਿ ਚਲੋ ਕਿੱਥੇ ਮੱਝਾਂ ਰੱਖੀਆਂ, ਕਿੱਥੇ ਮੈਂ ਰੱਖਦਾ ਵੀ ਨਹੀਂ, ਬੱਕਰੀਆਂ ਰੱਖਣ ਲੱਗਾ ਸੀ, ਕਿੱਥੇ ਮੱਝਾਂ ਦਾ ਡੇਅਰੀ ਫਾਰਮ ਕੀਤਾ। ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੁੜ ਕੇ ਵਪਾਰ ਆਸ ਲੈਣ ਜਾਏ। ਇਹਦਾ ਵੀ ਕਿਹੜੀਆਂ ਸਾਨੂੰ ਪੂਰੀਆਂ ਕੁੰਡੀਆਂ ਦਾ ਜੇ ਪਤਾ, ਪਰ ਫਿਰ ਵੀ ਅਸੀਂ ਇੰਨਾ ਜਿਹਦੇ ਕੋਈ ਲੈਂਦੇ ਆ ਵੀ ਯਾਰ ਤੂੰ ਇਦਾਂ ਕਰੀ, ਅਸੀਂ ਵੀ ਗਾਂਹ ਕਿਸੇ ਨੂੰ ਦੇਣੀ ਹੈ ਤੇ ਕੋਈ ਲੁੱਟਿਆ ਨਾ ਜਾਵੇ।
ਬਿਲਕੁਲ ਜੀ।
ਤੇ ਬਸ ਇੰਨੀਆਂ ਹੀ ਗੱਲਾਂ ਬਾਤਾਂ।
ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ।